ਇਹਨਾਂ ਚੌਵੀ ਗਦਰੀਆਂ ਨੇ ਰਲ ਕੇ ਕਵਿਤਾ ਲਿਖੀ ਤੇ ਉਹ ਕਵਿਤਾ ਗਾਉਂਦੇ ਹੋਈ ਚਲੋ ਆਖਰੀ ਮੌਕੇ ਤੇ ਜਾ ਕੇ ਜਦੋਂ ਕੋਠੜੀਆਂ ਖੋਲ੍ਹੀਆਂ ਸਵੇਰੇ ਫਾਂਸੀ ਦੇਣ ਵਾਸਤੇ, ਤਾਂ ਵਾਇਸਰਾਏ ਦਾ ਹੁਕਮ ਆ ਗਿਆ ਕਿ ਸਤਾਰਾਂ ਬੰਦਿਆਂ ਨੂੰ ਫਾਂਸੀ ਦੀ ਸਜ਼ਾ ਮਾਫ, ਸਿਰਫ ਸੱਤ ਬੰਦੇ ਫਾਂਸੀ ਦਿੱਤੇ ਜਾਣਗੇ, ਜਿਨ੍ਹਾਂ 'ਚ ਕਰਤਾਰ ਸਿੰਘ ਸਰਾਭਾ ਵੀ ਸੀ, ਬਾਬਾ ਜਗਤ ਸਿੰਘ ਸੁਰ ਸਿੰਘ ਵੀ ਸੀ, ਵਿਸ਼ਨੂੰ ਗਣੇਸ਼ ਪਿੰਗਲੇ ਵੀ ਸੀ। ਸੋ ਉਹ ਕਵਿਤਾ ਗਾਉਂਦੇ ਹੋਏ ਫਾਂਸੀ ਤੇ ਚੜ੍ਹੇ। ਹੁਣ ਉਹ ਕਵਿਤਾ ਕੀ ਹੈ? ਤੁਸੀਂ ਸਕੂਲਾਂ ਦੇ ਵਿੱਚ ਸੁਣਿਆ ਹੋਊ ਕਵਿਤਾ ਉਹ, ਵਤਨ ਵਾਸੀਓ ਰੱਖਣਾ ਯਾਦ ਸਾਨੂੰ, ਕਿਤੇ ਦਿਲਾਂ ਤੋਂ ਨਾ ਭੁਲਾ ਜਾਣਾ, ਖਾਤਰ ਦੇਸ਼ ਦੀ ਲੱਗੇ ਹਾਂ ਚੜ੍ਹਨ ਫਾਂਸੀ, ਇਸ ਰਸਤੇ ਤੁਸੀਂ ਵੀ ਆ ਜਾਣਾ। ਇਹ ਤੁਸੀਂ ਸਾਰਿਆਂ ਨੇ ਸੁਣੀ ਹੋਣੀ ਹੈ ਸਕੂਲਾਂ 'ਚ। ਪਰ ਇਹ ਕਵਿਤਾ ਸਿਰਫ ਇੰਨੀ ਨਹੀਂ ਸੀ। ਕਵਿਤਾ ਦੇ ਤੇਰਾਂ ਬੰਦ ਸੀ, ਤੇਰਾਂ ਚੋਂ ਸਿਰਫ ਸੱਤ ਬੰਦ ਹੀ ਪ੍ਰਕਾਸ਼ਿਤ ਹੋਏ ਹੈ। ਛੇ ਬੰਦ ਭਾਈ ਸੰਤੋਖ ਸਿੰਘ ਜਦੋਂ ਜਿਉਂਦੇ ਸੀ, ਉਹਨਾਂ ਦੇ ਲੀਡਰ ਸੀਗੇ ਕਰਤਾਰ ਸਿੰਘ ਸਰਾਭੇ ਹੋਰਿਆਂ ਦੇ, ਉਹਨਾਂ ਨੇ ਉਹ ਕਵਿਤਾ ਪੂਰੀ ਛਾਪੀ ਉੱਨੀ ਸੌ ਛੱਬੀ ਚ ਅਗਸਤ ਸਤੰਬਰ ਦੇ ਕਿਰਤੀ ਅਖਬਾਰ 'ਚ। ਉਹ ਕਵਿਤਾ ਪੂਰੀ ਛਾਪ ਕੇ ਉਹਨਾਂ ਨੇ ਕਿਹਾ ਦੁਨੀਆ ਦੇ ਇਤਿਹਾਸ 'ਚ ਅਜਿਹੀ ਹੋਰ ਕਦੇ ਕਿਸੇ ਨੇ ਕਵਿਤਾ ਨਹੀਂ ਲਿਖੀ ਹੋਣੀ ਹੈ ਰਲ ਕੇ। ਤੇ ਕਹਿੰਦਾ ਕੋਈ ਸਮਾਂ ਆਊ ਜਦੋਂ ਸਾਰੀ ਦੁਨੀਆ ਦੇ ਵਿਦਵਾਨ ਤੁਰ ਕੇ ਹਿੰਦੁਸਤਾਨ ਆਉਣਗੇ ਤੇ ਇਸ ਕਵਿਤਾ ਦਾ ਉਲੱਥਾ ਕਰਕੇ ਸੰਸਾਰ ਭਰ ਦੀਆਂ ਲਾਇਬ੍ਰੇਰੀਆਂ 'ਚ ਰੱਖਣਗੇ। ਭਾਈ ਸੰਤੋਖ ਸਿੰਘ ਨੂੰ ਇਹ ਲੱਗਦਾ ਸੀ, ਪਰ ਉਹਨੂੰ ਇਹ ਨਹੀਂ ਸੀ ਪਤਾ ਵੀ ਅੱਜ ਤੂੰ ਛਾਪਤੀ ਉੱਨੀ ਸੌ ਛੱਬੀ 'ਚ, ਮੁੜ ਕੇ ਇਹ ਕਵਿਤਾ ਦਾ ਗਲ ਘੋਟ ਦਿੱਤਾ ਜਾਊਗਾ। ਉੱਨੀ ਸੌ ਛੱਬੀ ਤੋਂ ਬਾਅਦ ਅੱਜ ਤੱਕ ਗਦਰੀ ਬਾਬਿਆਂ ਬਾਰੇ ਬਹੁਤ ਕਿਤਾਬਾਂ ਲਿਖੀਆਂ, ਉਹਨਾਂ ਦੀਆਂ ਕਵਿਤਾਵਾਂ ਸਾਰੀਆਂ ਛਪੀਆਂ, ਪਰ ਆਹ ਛੇ ਬੰਦ ਨਹੀਂ ਛਪੇ। ਗੁਰਬਾਣੀ ਦਾ ਫਲਸਫਾ, ਕਵਿਤਾ ਸੁਣੋ, ਛੇ ਬੰਦ ਜਿਹੜੇ ਲੁਕੋਏ ਗਏ ਨੇ। ਸਦਾ ਜੀਵਣਾ ਨਹੀਂ ਜਹਾਨ ਅੰਦਰ, ਖਿਲੀ ਰਹੇਗੀ ਸਦਾ ਗੁਲਜ਼ਾਰ ਨਹੀਂ। ਸਦਾ ਜੀਵਣਾ ਨਹੀਂ ਜਹਾਨ ਅੰਦਰ, ਖਿਲੀ ਰਹੇਗੀ ਸਦਾ ਗੁਲਜ਼ਾਰ ਨਹੀਂ। ਸਦਾ ਕੂੜ ਦੀ ਰਹੇ ਨਾ ਜਾਰ ਸ਼ਾਹੀ, ਜਾਰ ਸ਼ਾਹੀ ਹੁੰਦਾ ਹੈ ਹਕੂਮਤ। ਸਦਾ ਕੂੜ ਦੀ ਰਹੇ ਨਾ ਜਾਰ ਸ਼ਾਹੀ, ਸਦਾ ਜਾਬਰਾਂ ਹੱਥ ਤਲਵਾਰ ਨਹੀਂ। ਰੰਗ ਬਦਲਦੀ ਰਹੇਗੀ ਸਦਾ ਕੁਦਰਤ, ਬਣਦਾ ਵਕਤ ਕਿਸੇ ਦਾ ਯਾਰ ਨਹੀਂ। ਹੋਸੀ ਧਰਮ ਦੀ ਜਿੱਤ ਅਖੀਰ ਬੰਦੇ, ਬੇੜੀ ਪਾਪ ਦੀ ਲੱਗਣੀ ਪਾਰ ਨਹੀਂ। ਆਹ ਕਹਿ ਰਹੇ ਨੇ ਗਦਰੀ ਬਾਬੇ। ਸਾਡੇ ਵੀਰ ਨੂੰ ਤੁਸਾਂ ਨੇ ਖੁਸ਼ ਰਹਿਣਾ। ਇੱਕ ਸਿੱਖ ਜਦੋਂ ਸ਼ਹੀਦ ਹੁੰਦਾ, ਉਹ ਵਿਦਾ ਕਿਵੇਂ ਹੁੰਦਾ ਦੂਸਰਿਆਂ ਤੋਂ। ਸਾਡੇ ਵੀਰ ਨੂੰ ਤੁਸਾਂ ਨੇ ਖੁਸ਼ ਰਹਿਣਾ, ਅਸੀਂ ਆਪਣੀ ਆਪ ਨਿਭਾ ਦਿਆਂਗੇ, ਦੁੱਖ ਝੱਲਾਂਗੇ ਹੱਸ ਕੇ ਵਾਂਗ ਮਰਦਾਂ, ਨਾਲ ਖੁਸ਼ੀ ਦੇ ਸੀਸ ਲਗਾ ਦਿਆਂਗੇ।
ਅਗਲਾ ਬੰਦ ਸੁਣੋ। ਖਾਤਰ ਧਰਮ ਦੀ ਜਿੰਦ ਕੁਰਬਾਨ ਕਰਕੇ, ਜਿਹੜੇ ਕਹਿੰਦੇ ਆ ਦੇਸ਼ ਵਾਸਤੇ ਮਰੇ, ਖਾਤਰ ਧਰਮ ਦੀ ਜਿੰਦ ਕੁਰਬਾਨ ਕਰਕੇ ਜੜ ਜ਼ੁਲਮ ਦੀ ਪੁੱਟ ਵਿਖਾ ਦਿਆਂਗੇ। ਥੋੜੇ ਦਿਨਾਂ ਤਾਈਂ ਬੇੜਾ ਪਾਰ ਹੋਸੀ, ਸਰੋਂ ਹੱਥ ਤੇ ਅਸੀਂ ਜਮਾ ਦਿਆਂਗੇ। ਸਾਡੇ ਵੀਰ ਨੂੰ ਤੁਸਾਂ ਨਾ ਫਿਕਰ ਕਰਨਾ, ਵਿਦਾ ਬਖਸ਼ਣੀ ਖੁਸ਼ੀ ਦੇ ਨਾਲ ਸਾਨੂੰ। ਕਿਸ ਸਪਿਰਿਟ 'ਚ ਜਾ ਰਹੇ ਨੇ। ਸਾਡੇ ਵੀਰ ਨੂੰ ਤੁਸਾਂ ਨਾ ਫਿਕਰ ਕਰਨਾ, ਵਿਦਾ ਬਖਸ਼ਣੀ ਖੁਸ਼ੀ ਦੇ ਨਾਲ ਸਾਨੂੰ। ਫਾਂਸੀ, ਤੋਪ, ਬੰਦੂਕ ਤੇ ਤੀਰ ਵਰਸ਼ੀ ਕੱਟ ਸਕਦੀ ਨਹੀਂ ਤਲਵਾਰ। ਸਾਡੀ ਆਤਮਾ ਸਦਾ ਅਡੋਲ ਵੀਰੋ, ਕਰੂ ਕੀ ਤੁਫੰਗ ਦਾ ਵਾਰ ਸਾਨੂੰ। ਤੁਫੰਗ ਹੁੰਦੀ ਹੈ ਗਨ, ਹਕੂਮਤ। ਸਾਡੀ ਆਤਮਾ ਸਦਾ ਅਡੋਲ ਵੀਰੋ, ਕਰੂ ਕੀ ਤੁਫੰਗ ਦਾ ਵਾਰ ਸਾਨੂੰ। ਖਾਤਰ ਧਰਮ ਦੀ ਗੁਰਾਂ ਨੇ ਪੁੱਤਰ ਵਾਰੇ, ਦਿਸੇ ਚਮਕਦੀ ਨੇਕ ਮਿਸਾਲ ਸਾਨੂੰ। ਮਤਲਬ ਕਿੱਥੋਂ ਪ੍ਰੇਰਨਾ ਲੈ ਰਹੇ ਨੇ? ਇਹ ਗਦਰ ਪਾਰਟੀ ਦੇ ਹੀਰੇ ਹੈ ਜਿਹੜੇ ਲਿਖ ਰਹੇ ਨੇ। ਇਹ ਕੋਈ ਐਵੇਂ ਬੰਦਾ ਨਹੀਂ, ਕੋਈ ਆਮ ਆਮ ਬੰਦਾ। ਹੁਣ ਇਹ ਇੱਕ ਇਹੋ ਜਿਹੀ ਪ੍ਰਮਾਣਿਕ ਸਚਾਈ ਹੈ ਜਿਹਨੂੰ ਕੋਈ ਵੀ ਨਹੀਂ ਝੁਠਲਾ ਸਕਦਾ। ਉੱਨੀ ਸੌ ਛੱਬੀ ਤੋਂ ਲੈ ਕੇ ਅੱਸੀ ਸਾਲਾਂ ਤੋਂ ਵੱਧ, ਪਚਾਸੀ ਸਾਲ ਹੋ ਗਏ, ਇਹ ਕਵਿਤਾ ਟੋਟਲ ਗਾਇਬ ਹੋ ਗਈ। ਭਾਈ ਸੰਤੋਖ ਸੁਧਾ ਕਹਿੰਦਾ ਸੀ ਦੁਨੀਆ ਭਰ ਦੀਆਂ ਲਾਇਬ੍ਰੇਰੀਆਂ 'ਚ ਜਾਊਗੀ। ਉਹਨੂੰ ਕੀ ਪਤਾ ਸੀ ਵੀ ਇੰਨੇ ਬੇਈਮਾਨ ਲੋਕਾਂ ਨਾਲ ਵਾਹ ਪੈਣਾ, ਵੀ ਉਹਨਾਂ ਨੇ ਆਪਦੀਆਂ ਲਾਇਬ੍ਰੇਰੀਆਂ 'ਚੋਂ ਗਾਇਬ ਕਰ ਦੇਣੀ ਹੈ। ਇਹ ਕਵਿਤਾ ਜਲੰਧਰ ਦੀ ਦੇਸ਼ ਭਗਤ ਯਾਦਗਾਰ ਲਾਇਬ੍ਰੇਰੀ 'ਚ ਪਈ ਹੈ, ਉਹ ਕਿਰਤੀ ਦਾ ਅੰਕ ਪਿਆ। ਇਹ ਛਪ ਚੁੱਕੀ ਹੈ ਹੁਣ ਤੱਕ ਕਿਤਾਬ ਦੇ ਵਿੱਚ ਪਿਛਲੇ ਇੱਕ ਸਾਲ ਤੋਂ, ਪਰ ਤੁਸੀਂ ਕਿਸੇ ਸਮਾਗਮ ਦੇ ਵਿੱਚ ਇਹ ਕਵਿਤਾ ਨਹੀਂ ਸੁਣੋਗੇ। ਹੁਣ ਵੀ ਨਹੀਂ ਪੜ੍ਹਨੀ ਉਹਨਾਂ ਨੇ। ਕਿਉਂ? ਕਿਉਂਕਿ ਇਹ 'ਚ ਧਰਮ ਦੀ ਗੱਲ ਆਉਂਦੀ ਹੈ, ਉਹ ਧਰਮ ਨਾਲ ਚਿੜ ਹੈ। ਮੈਂ ਕਹਿਣਾ ਜਦੋਂ ਬੰਦਾ ਕੋਈ ਸ਼ਹੀਦ ਹੋਣ ਜਾਂਦਾ, ਉਦੋਂ ਝੂਠ ਨਹੀਂ ਬੋਲ ਸਕਦਾ। ਉਦੋਂ ਉਹ ਐਨ ਨਿਰਮਲ ਤੇ ਸੱਚੇ ਰੂਪ 'ਚ ਪ੍ਰਗਟ ਹੁੰਦਾ, ਉਦੋਂ ਉਹਦਾ ਅੰਦਰ ਬੋਲਦਾ, ਉਹ ਰੂਹ ਦੀਆਂ ਗਹਿਰਾਈਆਂ 'ਚੋਂ ਗੱਲ ਕਰਦਾ। ਇਹ ਕਵਿਤਾ ਰੂਹ ਦੀਆਂ ਗਹਿਰਾਈਆਂ 'ਚੋਂ ਲਿਖੀ ਹੋਈ ਹੈ।